Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਅੱਜ ਬਟਾਲਾ ਦੇ ਪਿੰਡ ਸ਼ਾਹਬਾਦ ਵਿਖੇ ਇੱਕ ਬਹੁਤ ਹੀ ਭਿਆਨਕ ਬੱਸ ਹਾਦਸਾ ਹੋਇਆ। ਮੌਕੇ ਤੇ ਹੀ ਤਿੰਨ ਸਵਾਰੀਆਂ ਦੀ ਹੋਈ ਦਰਦਨਾਕ ਮੌਤ, 20 ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ। ਜਾਣਕਾਰੀ ਦਿੰਦਿਆਂ ਚਸ਼ਮਦੀਦਾਂ ਨੇ ਦੱਸਿਆ ਕਿ ਰਾਜਧਾਨੀ ਬੱਸ ਜੋ ਕਿ ਬਟਾਲਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ, ਜਦੋਂ ਇਹ ਬੱਸ ਸ਼ਾਹਬਾਦ ਪਿੰਡ ਸ਼ਾਹਬਾਦ ਦੇ ਅੱਡੇ ਨਜ਼ਦੀਕ ਪਹੁੰਚੀ ਤਾਂ ਇੱਕ ਐਕਟੀਵਾ ਸਵਾਰ ਨੂੰ ਬਚਾਉਂਦੇ ਹੋਏ ਪਿੰਡ ਦੇ ਅੱਡੇ ਵਿੱਚ ਜਾ ਵੜੀ, ਜਿਸ ਨਾਲ ਮੌਕੇ ਤੇ ਹੀ ਤਿੰਨ ਸਵਾਰੀਆਂ ਦੀ ਦਰਦਨਾਕ ਮੌਤ ਅਤੇ 20 ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਲੋਕਾਂ ਨੇ ਦੱਸਿਆ ਕਿ ਅੱਡੇ ਦੇ ਵਿੱਚ ਇੱਕ ਵਰਕਸ਼ਾਪ ਵਾਲੇ ਦੀਆਂ ਸਕੂਟਰੀਆਂ ਲੱਗੀਆਂ ਹੋਈਆਂ ਸਨ, ਉਹ ਵੀ ਬੱਸ ਅਤੇ ਅੱਡੇ ਦੀ ਛੱਤ ਦੇ ਹੇਠਾਂ ਆ ਗਈਆਂ, ਉਸ ਦਾ ਵੀ ਭਾਰੀ ਨੁਕਸਾਨ ਹੋ ਗਿਆ। ਮੌਕੇ ਤੇ ਪੁਲਿਸ ਵੱਲੋਂ ਜੇਸੀਬੀ ਮੰਗਾ ਕੇ ਬੱਸ ਨੂੰ ਅੱਡੇ ਵਿੱਚੋਂ ਬਾਹਰ ਕੱਢਿਆ ਗਿਆ ਤਾਂ ਕਿ ਕੋਈ ਵਿਅਕਤੀ ਬੱਸ ਦੇ ਹੇਠਾਂ ਤਾਂ ਨਹੀਂ ਆਇਆ। ਲੋਕਾਂ ਨੇ ਕਿਹਾ ਕਿ ਜੇਕਰ ਅੱਡੇ ਦੇ ਵਿੱਚ ਸਵਾਰੀਆਂ ਖੜੀਆਂ ਹੁੰਦੀਆਂ ਤਾਂ ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ। ਲੋਕਾਂ ਨੇ ਦੱਸਿਆ ਕਿ ਬੱਸ ਬਹੁਤ ਤੇਜ਼ ਰਫਤਾਰ ਵਿੱਚ ਆ ਰਹੀ ਸੀ। ਉਹਨਾਂ ਮੰਗ ਕੀਤੀ ਕਿ ਇਹੋ ਜਿਹੇ ਲਾਪਰਵਾਹ ਡਰਾਈਵਰਾਂ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਐਸਡੀਐਮ ਅਤੇ ਐਸਐਸਪੀ ਸੁਹੇਲ ਮੀਰ ਵੱਲੋਂ ਮੌਕੇ ਤੇ ਪੁੱਜ ਕੇ ਆਪਣੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਹਰਵਿੰਦਰ ਸਿੰਘ ਸਰ।
ਕੀ ਦੇਖਿਆ ਤੁਸੀਂ ਇੱਥੇ?
ਅਸੀਂ ਸਰ ਦੇਖਿਆ ਕਿ ਬਹੁਤ ਜ਼ਿਆਦਾ ਸਪੀਡ ਵਿੱਚ ਬੱਸ ਆਈ ਸਰ ਤੇ ਕੰਟਰੋਲ ਨਹੀਂ ਹੋਇਆ ਤੇ ਉਹ ਜਿਹਦੇ ਕਰਕੇ ਹਾਦਸਾ ਹੋ ਗਿਆ ਸਰ।
ਸੋਲ ਭਾਰੀ ਕਿੱਥੇ ਆ? ਹਾਂ, ਉਹ ਕਿਹੜੀ ਚੀਜ਼ ਨਾਲ ਕੰਟਰੋਲ ਹੈ, ਕਿਹੜੀ ਚੀਜ਼ ਅੱਗੇ ਆਈ?
ਇਹ ਸਰ ਸਕੂਟੀ ਤਾਂ ਆ ਰਹੀ ਹੈ ਲੇਡੀ ਜੀ, ਕੋਈ ਇਹ ਨਹੀਂ ਹੁਣ ਪਤਾ ਵੀ ਕਾਹਦੇ ਤੇ ਆਏ।
ਅੱਛਾ, ਉਹ ਵੀ ਥੱਲੇ ਆ ਗਈ ਹੈ, ਉਹਦੀ ਮੌਤ ਵੀ ਹੋ ਗਈ ਹੈ।
ਹਾਂਜੀ ਹਾਂਜੀ।
ਇਹ ਜਿਸ ਤਰ੍ਹਾਂ ਇਹ ਬੱਸਾਂ ਤੇਜ਼ ਚਲਾਉਂਦੇ ਆ, ਕੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ?
ਸਰ ਪ੍ਰਸ਼ਾਸਨ ਨੂੰ ਸਰ ਇਹੀ ਕਹਿਣਾ ਚਾਹੁੰਦੇ ਕਿ ਥੋੜ੍ਹਾ ਜਿਹਾ ਇਹਨਾਂ 'ਤੇ ਕੰਟਰੋਲ ਕੀਤਾ ਜਾਵੇ, ਇਹਨਾਂ ਦਾ ਜਿਹੜਾ ਟਾਈਮ ਟੇਬਲ ਇਹਨਾਂ ਦਾ ਫਿਕਸ ਕੀਤਾ ਜਾਵੇ, ਜਿਹੜਾ ਆਰਾਮ ਨਾਲ ਜਾਣ, ਬਹੁਤਾ ਨਾ ਭਜਾਉਣ। ਇਹ ਟਾਈਮ ਇਹਨਾਂ ਦਾ ਥੋੜ੍ਹਾ ਹੁੰਦਾ ਜਿਹਦੇ ਕਰਕੇ ਭਜਾਉਂਦੇ ਆ। ਸੜਕਾਂ ਉਨੀਆਂ ਚੌੜੀਆਂ ਹੈ ਨਹੀਂ, ਸੜਕਾਂ ਛੋਟੀਆਂ।
ਤੇ ਕਿੰਨੇ ਜਾਣੇ ਜ਼ਖਮੀ ਹੋਏ ਤੇ ਕਿੰਨੀਆਂ ਮੌਤਾਂ ਹੋ ਗਈਆਂ?
ਸਰ ਜਦੋਂ ਤੱਕ ਅੰਦਾਜ਼ਾ 10 ਤੋਂ ਪਲੱਸ ਸਰ ਡੈੱਡ ਹੋ ਗਈ ਆ, ਬਾਕੀ ਕੈਜੁਅਲਟੀ ਪਤਾ ਨਹੀਂ ਕਿੰਨੀ ਹੋਈ ਸਰ।
ਅੰਦਾਜ਼ਾ ਹੈ ਸਰ 10
ਹੋਏਗਾ ਪੱਕਾ ਸਰ।
ਸਿਮਰਨਜੀਤ ਸਿੰਘ, ਸਿਮਰਨ ਆਟੋ ਰਿਪੇਅਰ ਮੈਂ ਦੀ ਮੇਰੀ ਦੁਕਾਨ ਆ।
ਜੀ। ਕਿੰਨੇ ਮੋਟਰਸਾਈਕਲ
ਮੇਰੇ ਮੋਟਰਸਾਈਕਲ ਪੰਜ ਛੇ ਲੱਗੇ ਇਹਦੇ ਵਿੱਚ, ਸਾਰੇ ਦੱਬੇ ਗਏ ਜੋ ਵੀ ਪੰਜ ਛੇ ਗੱਡੀਆਂ ਸੀ ਮੇਰੀਆਂ, ਸਾਰੀਆਂ ਮੋਟਰਸਾਈਕਲ ਦੇ ਨਾਲ ਇਹਦੇ ਵਿੱਚ ਬੱਸ ਦੇ ਵਿੱਚ ਦੱਬੀਆਂ ਗਈਆਂ।
ਐਕਟਰਾ ਵੀ ਹੈ ਦੋ।
ਆਹ ਜਿਹੜਾ ਅੱਡਾ, ਬੜੀ ਤੇਜ਼ ਬੱਸ ਆਈ ਆ, ਸਾਰਾ ਅੱਡਾ ਹੀ ਉਹਨੇ।
ਕਾਰਨ ਕੀ ਹੋਇਆ ਐਕਸੀਡੈਂਟ ਦਾ?
ਕਾਰਨ ਦਾ ਨਹੀਂ ਪਤਾ ਲੱਗਿਆ।
ਕਿੰਨੀਆਂ ਕੁ ਹੋਈਆਂ ਇਸ ਟਾਈਮ ਜ਼ਖਮੀ ਹੋਏ ਤੇ ਕਿੰਨੇ ਕੁ ਮੌਤਾਂ ਹੋਈਆਂ?
ਬੱਸ ਦੀ ਜਿਹੜੀ ਇੱਕ ਬਾਰੀ ਵਿੱਚ ਉਹ ਸਲੈਬ ਧੱਸ ਗਈ, ਉਹ ਸਵਾਰੀਆਂ ਬਹੁਤ ਜ਼ਖਮੀ ਹੋਈਆਂ, ਕਈਆਂ ਦੇ ਵਿੱਚੋਂ ਗਰਦਨਾਂ ਹੀ ਲੱਥ ਗਈਆਂ ਕਈਆਂ ਦੇ ਤੇ।
ਕਿੰਨੇ ਕੁ ਜਾਣੇ ਦੱਸੀਆਂ?
10-15 ਲੋਕੀ ਕਹਿ ਰਹੇ।
10-15 ਲੋਕ ਹੋਏ ਜ਼ਖਮੀ।
ਹਾਂਜੀ ਹਾਂਜੀ।
ਕਿੰਨੇ ਕੁ ਹੋਏ?
ਜ਼ਖਮੀ ਪਰਲੀ ਸਾਈਡ 'ਤੇ ਸਾਰੀਆਂ ਹੋ ਗਈਆਂ।
ਤੇ ਕਾਰਨ ਦਾ ਕੋਈ ਪਤਾ ਨਹੀਂ ਹੋਇਆ ਕਿਸ ਤਰ੍ਹਾਂ?
ਕਾਰਨ ਦਾ ਨਹੀਂ ਪਤਾ ਲੱਗਿਆ।
ਕਾਰਨ ਦਾ ਜੇ ਕਿਸੇ ਨੂੰ ਵੀ ਨਹੀਂ ਜੇ ਲੱਗਾ।
ਕਾਰਨ ਦਾ ਨਹੀਂ ਪਤਾ ਲੱਗਿਆ ਕਿ ਬੱਸਾਂ ਤੇ ਬਹੁਤ ਤੇਜ਼ ਹੀ ਲੰਘਦੀਆਂ ਇੱਥੋਂ, ਹਰ ਵੇਲੇ ਆਪਾਂ ਵੇਖਦੇ ਹਾਂ।
ਇਹ ਗੱਡੀ ਤੇ ਜਾਂਦੀ 100 ਤੋਂ ਤਾਂ।
ਇਹ ਤੇ ਗੱਡੀਆਂ ਜਾਂਦੀਆਂ ਬੜੀ ਤੇਜ਼ ਆ, ਸਾਰੀਆਂ ਬੱਸਾਂ ਤੇਜ਼ ਜਾਂਦੀਆਂ। ਇਹ ਤੇ ਹਾਦਸੇ ਦਾ ਕਾਰਨ ਹੀ ਆ।
ਇਹੋ ਜਿਹੇ ਡਰਾਈਵਰਾਂ ਤੇ ਸਜ਼ਾ ਹੋਣੀ ਚਾਹੀਦੀ ਹੈ ਤੇਜ਼ ਚਲਾਉਂਦੇ।
ਹੋਣੀ ਚਾਹੀਦੀ, ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਦੋਂ ਅੱਜ ਐਕਸੀਡੈਂਟ ਹੋਇਆ ਜੀ?
ਇਹ ਜਿਹੜੀ ਰਾਜਧਾਨੀ
ਬੱਸ ਸਰਵਿਸ ਆ ਨਾ, ਇਹਦੀ ਸਭ ਤੋਂ ਗੰਦੀ ਸਰਵਿਸ ਆ। ਕੋਈ ਡਰਾਈਵਰ ਕੋਈ ਸੁਣਦਾ ਨਹੀਂ, ਇਹ ਤੁਰੀ ਜਾਂਦੀ ਸਵਾਰੀ ਨੂੰ ਵੀ ਨਹੀਂ ਦੇਖਦੇ।
ਜੀ।
ਹਾਂਜੀ, ਇਹ ਜੋ ਕੁਝ ਵੀ ਹੋਇਆ ਡਰਾਈਵਰ ਦੀ ਲਾਪਰਵਾਹੀ ਨਾਲ ਹੋਇਆ।
ਉਹਦਾ ਪਤਾ ਲੱਗਾ ਕਿੰਨੀਆਂ ਕੁ ਹੋਈਆਂ ਮੌਤਾਂ?
ਨਹੀਂ, ਕੁਛ ਨਹੀਂ ਪਤਾ।
ਕੀ ਮੰਗ ਹੈ ਤੁਹਾਡੀ ਇਹਨਾਂ ਡਰਾਈਵਰ ਦੇ ਖਿਲਾਫ?
ਇਹੋ ਜਿਹੇ ਡਰਾਈਵਰਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ, ਜਿਹੜਾ ਦੂਸਰਿਆਂ ਦੀ ਮਤਲਬ ਵੀ ਜਾਨ ਨਾਲ ਖਿਲਵਾੜ ਕਰਦੇ ਨੇ।
ਕਿਸ ਤਰ੍ਹਾਂ?
ਇੱਥੇ ਨਾ ਸਕੂਟਰੀ ਮੋੜੀ ਉਹਨਾਂ ਨੇ, ਠੀਕ ਹੈ, ਉਹਨਾਂ ਪਿੱਛੇ ਹੀ ਨਹੀਂ ਵੇਖਿਆ, ਮੇਰੇ ਹਿਸਾਬ ਨਾਲ ਨਹੀਂ ਵੇਖਿਆ, ਕਿਉਂਕਿ ਮੈਂ ਤਾਂ ਉੱਦਾਂ ਲੱਗਾ ਹਾਂ, ਪਰ ਉਹਨਾਂ ਵੇਖਿਆ ਨਹੀਂ, ਉਹਨੇ ਸਕੂਟਰੀ ਕੰਟਰੋਲ ਕਰਦੇ ਇਹਨਾਂ, ਇਹ ਬੱਸ ਉਹ ਥੱਲੇ ਆ ਗਈ ਸਕੂਟਰੀ।
ਜੀ। ਇਹ ਅੱਡਾ ਕਿਹੜਾ ਵੱਜਦਾ?
ਇਹ ਸ਼ਾਹਬਾਦ ਜੀ।
ਤੇ ਕਿੰਨੇ ਕੁ ਫੱਟੜ ਹੋਏ ਤੇ ਕਿੰਨੇ ਕੁ ਮੌਤ ਹੋਈਆਂ?
ਮੈਂ ਵਿੱਚ ਵੜ ਕੇ ਨਹੀਂ ਜੇ ਵੇਖਿਆ, ਮੇਰੇ ਕੋਲ ਨਹੀਂ ਜੇ ਵੇਖਿਆ ਗਿਆ, ਐਵੇਂ ਤੁਹਾਨੂੰ ਝੂਠ ਹੋਇਆ, ਤਿੰਨ ਚਾਰ ਤੇ ਮੇਰੇ ਹਿਸਾਬ ਨਾਲ ਹੋ ਹੀ ਗਈਆਂ।
ਉਹ ਲੈਂਟਰ ਦਾ ਜਿਹੜਾ ਬੱਸ ਦਾ,
ਉਹ ਲੈਂਟਰ ਦਾ ਉਹ ਵਿੱਚ ਵੱਜ ਗਿਆ ਨਾ, ਬੱਸ ਦੇ ਜਾ ਕੇ ਵੱਜੀ ਏ, ਉਹ ਲੈਂਟਰ ਨਾਲ ਹੀ ਸੱਟਾਂ ਸੁੱਟਾਂ ਕਾਫੀ ਲੱਗੀਆਂ, ਉੱਦਾਂ ਲੈ ਗਏ ਆ ਲੱਦ ਕੇ।
ਉਹ ਜਿਹੜੇ ਅੱਡਾ ਉਹਦੇ ਥੱਲੇ ਕੋਈ ਬੱਚੇ ਬਈ ਬੰਦੇ ਬਚਾ?
ਨਹੀਂ, ਉਹ ਥੱਲੇ ਨਹੀਂ ਹੈਗਾ ਕੋਈ, ਉਹ ਕੁਦਰਤੀ ਗੱਲ ਹੈ, ਕੋਈ ਉੱਥੇ ਨਹੀਂ ਤੇ ਅੱਗੇ ਖਲੋਤੇ ਹੁੰਦੇ ਆ ਕੋਈ ਦੋ ਚਾਰ ਜਾਣੇ।
ਬੱਸ ਵਿੱਚ ਸਵਾਰੀਆਂ ਕਿੰਨੀਆਂ, ਇੱਕ ਪਤਾ ਸੀ ਕੁਛ?
ਕੋਈ ਆਈਡੀਆ ਨਹੀਂ ਹੈਗਾ ਕਿੰਨੀਆਂ ਕੁ।
ਬੱਸ ਬਹੁਤ ਤੇਜ਼ ਸੀ, ਇੱਥੋਂ ਉਹਨੇ ਬ੍ਰੇਕ ਮਾਰੀ ਹੈ,
ਬੱਸ ਬਹੁਤ ਤੇਜ਼ ਸੀ,
ਜੀ।
ਕੰਟਰੋਲ ਹੀ ਨਹੀਂ ਹੋਈ।
ਬ੍ਰੇਕ ਮਾਰਦੇ ਮਾਰਦੇ ਉੱਥੋਂ ਤੱਕ ਸਕੂਟਰੀ ਲੈ ਗਿਆ ਧੂ ਕੇ ਥੱਲੇ ਹੀ। ਬੱਸ ਵਾਲੇ ਦਾ ਵੈਸੇ ਕਸੂਰ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਸਕੂਟਰੀ ਵਾਲੇ ਨੇ ਪਿੱਛੇ ਵੇਖਿਆ ਹੀ ਨਹੀਂ।
ਤੁਸੀਂ ਹੁਣੇ ਕਿਹਾ ਤੇਜ਼ ਬਹੁਤ ਸੀ ਬੱਸ।
ਹਾਂਜੀ, ਬੱਸ ਉਹ ਆਪਣੇ ਧਿਆਨ ਆ ਰਿਹਾ ਸੀ ਨਾ ਸਰ, ਬੱਸ ਵਾਲਾ।
ਬੱਸ ਤੁਹਾਨੂੰ ਪਤਾ ਇਹ ਜਾਂਦੀ ਹੈ ਤੇਜ਼ ਤੇ
ਸਕੂਟਰੀ ਵਾਲੇ ਨੇ ਜਦੋਂ ਮੋੜੀ ਸਕੂਟਰੀ, ਉਹਨੇ ਪਿੱਛੇ ਵੇਖਿਆ ਹੀ ਨਹੀਂ।
ਜਿਸ ਤਰ੍ਹਾਂ
ਆਉਣਾ ਚਾਹੀਦਾ ਜਿੱਦਾਂ ਕੋਈ ਅੱਡਾ ਵਾ, ਅੱਡੇ ਦੇ ਵਿੱਚੋਂ ਹੌਲੀ ਲੰਘਣਾ ਚਾਹੀਦਾ। ਚਾਰ ਦੇ ਲਾਗੇ ਤੇ ਹੈ ਹੀ ਆ ਵੀ ਮੌਤ ਹੀ ਹੋ ਗਈ ਜਿਹਨਾਂ ਦੀ। ਉਹ
ਫੱਟੜ ਕਿੰਨੇ ਕੁ ਹੋਏ?
ਫੱਟੜ ਵੀ ਪੰਜ ਛੇ ਹੈਗੇ ਆ।
ਲੈਂਟਰ ਜਦੋਂ ਵੱਜਾ ਨਾ, ਲੈਂਟਰ ਨੇ ਹੀ ਸਾਰਾ ਸਵਾਰੀਆਂ ਦਾ ਬੁਰਾ ਹਾਲ ਕੀਤਾ। ਲੈਂਟਰ ਬਹੁਤ ਤੇਜ਼ ਵੱਜਾ ਅੰਦਰ।
ਬਹੁਤ ਗੱਡੀ ਤੇਜ਼ ਚਲਾਉਂਦਾ ਹੈ ਇਹਦੇ, ਸਾਰੇ ਸਾਰੇ ਇਹੀ ਕਹਿਣ ਦੇ ਤੇ ਬਹੁਤ ਗੱਡੀ ਇਹਨੇ ਤੇਜ਼ ਚਲਾਈ ਹੈ।
ਕਿੰਨੀਆਂ ਕੁ ਮੌਤਾਂ ਹੋਈਆਂ?
ਕਿ ਕਹਿੰਦੇ ਚਾਰ ਪੰਜ ਮੌਤਾਂ ਦੀ, ਪੰਜ ਛੇ ਦੀ ਕਹਿਣ ਦੇ ਨੇ।
ਇਹੋ ਜਿਹੇ ਬੰਦੇ ਤੇ ਕੀ ਸਜ਼ਾ ਚਾਹੀਦੀ ਹੈ?
ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਨੂੰਨ ਹੋਣੇ ਚਾਹੀਦੇ ਨੇ। ਜਿਹੜੇ ਕਾਨੂੰਨ ਸਾਡੇ ਦੇਸ਼ ਦੇ ਜਿਹੜੇ ਸਖਤ ਨਹੀਂ ਨਾ ਹੈ, ਇਹ ਇਹੋ ਜਿਹੇ ਮੌਕਿਆਂ ਦਿੰਦੇ ਨੇ ਕਿ ਇਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਡਰਾਈਵਰ ਤੇ।
ਐਕਸੀਡੈਂਟ ਦਾ ਕਾਰਨ ਵੈਰੀਫਾਈ ਕਰ ਰਹੇ ਹਾਂ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹ 'ਚੋਂ ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ, 17 ਇੰਜਰਡ ਹੈ। 17 ਚੋਂ 7 ਬੰਦੇ ਰੈਫਰ ਕਰ ਦਿੱਤੇ ਗਏ ਹੈ ਅੰਮ੍ਰਿਤਸਰ ਤੇ ਬਾਕੀ ਜੇਰੇ ਇਲਾਜ ਹੈ ਸਿਵਲ ਹਸਪੀਟਲ ਬਟਾਲਾ 'ਚ। ਤੇ ਅਸੀਂ ਮੌਕੇ ਤੇ ਖੜੇ ਹਾਂ, ਪੁਲਿਸ ਵੀ ਫੋਰਸ ਇੱਥੇ ਮੌਕੇ ਤੇ ਖੜੀ ਹੈ ਤੇ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ। ਪੜਤਾਲ ਤੋਂ ਬਾਅਦ ਸਾਹਮਣੇ ਆ ਜਾਏਗੀ ਗੱਲ, ਅਸੀਂ ਉਹ ਵੈਰੀਫਾਈ ਕਰ ਰਹੇ ਹਾਂ ਚੀਜ਼ਾਂ ਨੂੰ। ਹਾਂਜੀ।
ਇਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਇੱਥੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਬੱਸ ਦਾ ਐਕਸੀਡੈਂਟ ਹੋਇਆ, ਤਾਂ ਉਹਦੇ ਵਿੱਚ ਪ੍ਰੀਲਿਮਿਨਰੀ ਤੌਰ 'ਤੇ ਕਰੀਬਨ 32 ਸਵਾਰੀਆਂ ਸੀਗੀਆਂ, ਤਾਂ 20 have sustained injuries. ਉਹਦੇ ਵਿੱਚ ਅਨਫੋਰਚੂਨੇਟਲੀ ਤਿੰਨ ਸਵਾਰੀਆਂ ਦੀ ਡੈਥ ਹੋ ਗਈ, ਤਾਂ 6 ਆਰ ਕ੍ਰਿਟੀਕਲ, ਤਾਂ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰਤਾ ਗਿਆ। ਬਾਕੀ ਇਹਦੇ 'ਚ 10-12 ਬੰਦੇ ਹੈਗੇ ਨੇ, they have sustained minor injuries, ਤਾਂ they are stable and safe. ਉਹਨਾਂ ਦਾ ਇਲਾਜ ਮੁਆਲਜਾ ਸਿਵਲ ਹਸਪੀਟਲ ਬਟਾਲਾ ਦੇ ਵਿੱਚ ਚੱਲਦਾ ਪਿਆ। ਚੀਜ਼ ਨੂੰ ਹਜੇ ਤਫਤੀਸ਼ ਕਰ ਰਹੇ ਨੇ ਕਿ ਐਗਜ਼ੈਕਟਲੀ ਹੋਇਆ ਕੀ ਸੀਗਾ, ਤਾਂ ਅਸੀਂ ਕੁਝ ਕੁਝ ਸੀਸੀਟੀਵੀ ਕੈਮਰਾਜ਼ ਵੀ ਚੈੱਕ ਕਰ ਰਹੇ ਨੇ ਕਿ ਐਗਜ਼ੈਕਟਲੀ ਉਸ ਵੇਲੇ ਕੀ ਹੋਇਆ ਸੀਗਾ। ਬਟ ਪ੍ਰੀਲਿਮਿਨਰੀ ਤੌਰ ਤੇ ਕੁਝ ਅੱਗੋਂ ਕੁਝ ਮੋਟਰਸਾਈਕਲ ਆ ਰਹੇ ਸੀਗੇ, ਉਹ ਕੋਲੂਜਨ ਨੂੰ ਅਵੋਇਡ ਕਰਨ ਲਈ ਜਿਹੜਾ ਬੱਸ ਡਰਾਈਵਰ ਹੈ, ਉਹਨਾਂ ਨੇ ਇੱਕ ਸ਼ਾਰਪ ਰਾਈਟ ਟਰਨ ਲੈ ਲਿਆ। ਉਸ ਕਰਕੇ ਜਿਹੜਾ ਤੁਸੀਂ ਦੇਖ ਸਕਦੇ ਹੋ ਕੰਧ ਦੇ ਵਿੱਚ, ਜਿਹੜਾ ਬੱਸ ਸਟਾਪ ਦਾ ਕੰਧ ਸੀਗਾ, ਉਹਦੇ ਵਿੱਚ ਗੱਡੀ ਜਾ ਟਕਰਾਈ।
ਹੋਰ ਕਿੰਨੇ?
ਉਹਦੇ 'ਚ ਫਿਲਹਾਲ ਇੱਕ ਲੇਡੀ ਦਾ ਹੈਗਾ, ਇੱਕ ਜੈਂਟਸ the and ਇੱਕ ਟੀਨੇਜਰ ਸੀਗਾ ਉਹਦੇ 'ਚ। ਚੈੱਕ ਕਰ ਰਹੇ ਨੇ ਸਾਰਾ, ਅਸੀਂ ਸਾਰੀ ਡਿਟੇਲ ਚੈੱਕ ਕਰ ਰਹੇ ਨੇ, ਜਾਂ ਹੋ ਸਕਦਾ ਕਿ ਉਹਨੂੰ ਵੀ ਇੰਜਰੀਜ਼ ਲੱਗੀਆਂ ਹੋਣਗੀਆਂ, ਉਹ will check and will confirm.